ਸਤਿ ਸ਼੍ਰੀ ਅਕਾਲ, Sky News Punjab ਤੇ ਬਹੁਤ-ਬਹੁਤ ਸਵਾਗਤ ਹੈ। ਇਸ ਵੇਲੇ ਦੀ ਖਬਰ ਜੁੜੀ ਹੋਈ ਹੈ ਕਾਂਗਰਸ ਦੇ ਨਾਲ। ਜੀ ਹਾਂ, ਅੰਮ੍ਰਿਤਸਰ ਦੇ ਵਿੱਚ ਕਾਂਗਰਸ ਮੀਟਿੰਗ ਕਰ ਰਹੀ ਸੀ, ਦਵਿੰਦਰ ਯਾਦਵ ਦੀ ਅਗਵਾਈ ਦੇ ਵਿੱਚ ਮੀਟਿੰਗ ਹੋ ਰਹੀ ਸੀ। ਲੋਕ ਸਭਾ ਚੋਣਾਂ ਨੂੰ ਲੈ ਕੇ ਮੰਥਨ ਕੀਤਾ ਜਾ ਰਿਹਾ ਸੀਗਾ ਕਿ ਕਿਹੜਾ ਇਸ ਵਾਰ ਉਮੀਦਵਾਰ ਹੋਵੇਗਾ। ਇਸੇ ਵਿਚਾਲੇ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਕਾਂਗਰਸ ਦੇ ਵਰਕਰ ਤੇ ਸਮਰਥਕ ਆਪਸ 'ਚ ਹੀ ਭਿੜਦੇ ਦਿਖਾਈ ਦੇ ਰਹੇ ਨੇ। ਜੀ ਹਾਂ, ਤਸਵੀਰਾਂ ਵੀ ਥੋੜੀ ਦੇਰ ਤੱਕ ਤੁਹਾਡੇ ਨਾਲ ਸਕਰੀਨ ਤੇ ਸ਼ੇਅਰ ਕਰਾਂਗੇ, ਪਰ ਦੱਸ ਦਿੰਨੇ ਆ ਕਿ ਓਮ ਪ੍ਰਕਾਸ਼ ਸੋਨੀ ਤੇ Gurjit Aujla ਦੇ ਸਮਰਥਕ ਆਪਸ 'ਚ ਭਿੜੇ ਦਿਖਾਈ ਦਿੱਤੇ ਨੇ। ਜੀ ਹਾਂ, ਇਹ ਸਭ ਜਿਹੜੀ ਤਸਵੀਰਾਂ ਤੁਹਾਡੇ ਨਾਲ ਹੁਣ ਸ਼ੇਅਰ ਕਰ ਰਿਹਾ ਸਕਰੀਨ ਤੇ, ਜਿੱਥੇ ਇੱਕ ਪਾਸੇ ਕਾਂਗਰਸ ਦੀ ਆਪਣੀ ਅੰਦਰੂਨੀ ਕਲ੍ਹਾ ਨਹੀਂ ਖਤਮ ਹੋ ਰਹੀ ਤੇ ਹੁਣ ਇਹ ਜਿਹੜੀ ਲੜਾਈ ਹੈ ਜਾਂ ਜਿਹੜੀ ਆਪਸੀ ਕਲ੍ਹਾ ਵਾ ਉਹ ਸਟੇਜਾਂ ਤੱਕ ਵੀ ਪਹੁੰਚਦੀ ਹੋਈ ਦਿਖਾਈ ਦਿੱਤੀ ਹੈ। ਜੀ ਹਾਂ, ਬਾਬਤ ਇਸ ਬਾਬਤ ਪੂਰੀ ਜਾਣਕਾਰੀ ਦੇ ਲਈ ਮੇਰੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ ਮੇਰੇ ਸਹਿਯੋਗੀ ਵਿਵੇਕ ਕੁਮਾਰ। ਸੋ ਵਿਵੇਕ, ਅੰਮ੍ਰਿਤਸਰ ਦੇ ਵਿੱਚ ਕਾਂਗਰਸ ਇੱਕ ਮੀਟਿੰਗ ਕਰ ਰਹੀ ਸੀ, ਉਸ ਦੌਰਾਨ ਕਾਫੀ ਹੰਗਾਮਾ ਦੇਖਣ ਨੂੰ ਮਿਲ ਰਿਹਾ, ਕੀ ਹੈ ਕੁਝ ਲੇਟੈਸਟ ਅਪਡੇਟ?
ਜੀ ਜੰਨਤ, ਅੱਜ ਕਾਂਗਰਸ ਦੀ ਇੱਕ ਅਹਿਮ ਮੀਟਿੰਗ ਅੰਮ੍ਰਿਤਸਰ ਦੇ ਵਿੱਚ ਹੋਣ ਜਾ ਰਹੀ ਸੀ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਕਾਂਗਰਸੀ ਵਰਕਰਾਂ ਦੇ ਨਾਲ ਮੀਟਿੰਗ ਕੀਤੀ ਜਾਣੀ ਸੀ। ਸੋ ਉੱਥੇ ਮੌਜੂਦਾ ਜਿਹੜੇ ਸਾਂਸਦ ਨੇ Gurjit Aujla, ਉਹ ਵੀ ਸਟੇਜ ਦੇ ਉੱਤੇ ਮੌਜੂਦ ਸੀ ਤੇ ਇਸ ਦੇ ਨਾਲ ਹੀ ਰਾਜਕੁਮਾਰ ਵੇਰਕਾ ਤੇ Punjab Congress ਦੇ ਇੰਚਾਰਜ ਦਵਿੰਦਰ ਯਾਦਵ, ਇਹ ਸਾਰੇ ਵੱਡੇ ਆਗੂ ਜਿਹੜਾ ਉੱਥੇ ਮੌਜੂਦ ਸੀ।
ਹੂੰ
ਤੇ ਉਸ ਤੋਂ ਬਾਅਦ ਕਿਹਾ ਗਿਆ ਸੀਗਾ ਕਿ raja warring ਜਿਹੜਾ ਨੇ ਉਹ ਅੱਜ ਦੀ ਮੀਟਿੰਗ ਦੇ ਵਿੱਚ ਸ਼ਾਮਿਲ ਨਹੀਂ ਹੋ ਸਕਦੇ ਪੰਜਾਬ ਪ੍ਰਧਾਨ, ਕਿਉਂਕਿ ਉਹ ਤਬੀਅਤ ਠੀਕ ਕਰਕੇ ਜਿਹੜਾ ਨਾ ਹੋਣ ਕਰਕੇ ਅੱਜ ਇਸ ਮੀਟਿੰਗ ਤੇ ਸ਼ਾਮਿਲ ਨਹੀਂ ਹੋ ਸਕਦੇ।
ਹੂੰ
ਤਾਂ ਉਸ ਤੋਂ ਬਾਅਦ ਜਦੋਂ ਨਾਮਾਂ ਦੀ ਚਰਚਾ ਹੋਈ ਲੋਕ ਸਭਾ ਉਮੀਦਵਾਰ ਦੇ ਲਈ, ਤਾਂ ਨਾਮ ਜਿਹੜਾ ਆਇਆ ਸਾਹਮਣੇ ਉਹ ਨਿਕਲ ਕੇ ਆਇਆ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਦਾ, ਕਿ ਓਮ ਪ੍ਰਕਾਸ਼ ਸੋਨੀ ਨੂੰ ਵੀ ਜਿਹੜਾ ਇੱਥੋਂ ਚੋਣ ਲੜਾਈ ਜਾ ਸਕਦੀ ਹੈ।
ਹੂੰ ਹੂੰ
ਜਿਸ ਤੋਂ ਬਾਅਦ Gurjit Aujla ਦੇ ਸਮਰਥਕ ਥੋੜਾ ਨਾਰਾਜ਼ ਹੋ ਗਏ ਤੇ ਉਹਨਾਂ ਦੇ ਵੱਲੋਂ ਜਿਹੜਾ ਨਾਅਰੇਬਾਜ਼ੀ ਕਰਨੀ ਉਹ ਸ਼ੁਰੂ ਕਰ ਦਿੱਤੀ ਗਈ ਤੇ ਇਸ ਤੋਂ ਬਾਅਦ ਇੱਕ ਟਕਰਾਅ ਦੀ ਸਥਿਤੀ ਜਿਹੜੀ ਆ ਉਹ ਹੁੰਦੀ ਦਿਖਾਈ ਦਿੱਤੀ, ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੇ ਮੌਕੇ ਤੇ ਪਹੁੰਚ ਕੇ ਪੂਰੀ ਸਥਿਤੀ ਨੂੰ ਸੰਭਾਲਦੇ ਹੋਏ ਜਿਹੜੀ ਮੀਟਿੰਗ ਹੈ ਤੇ ਉਹ ਰੱਦ ਕਰਵਾਈ।
ਹੂੰ
ਤੇ ਇਸ ਤੋਂ ਬਾਅਦ ਜਿਹੜੇ ਆਗੂ ਨੇ ਉਹਨਾਂ ਨੂੰ ਮੀਟਿੰਗ ਦੇ ਵਿੱਚੋਂ ਬਾਹਰ ਕੱਢਣਾ ਸ਼ੁਰੂ ਕੀਤਾ। ਸਭ ਤੋਂ ਪਹਿਲਾਂ ਦਵਿੰਦਰ ਯਾਦਵ ਹੋਰਾਂ ਨੂੰ ਜਿਹੜਾ ਮੀਟਿੰਗ ਚੋਂ ਬਾਹਰ ਲਿਆਂਦਾ ਗਿਆ, ਉਹਨਾਂ ਨੂੰ ਗੱਡੀ 'ਚ ਬਿਠਾ ਕੇ ਭੇਜ ਦਿੱਤਾ ਗਿਆ।
ਹੂੰ
ਸੋ ਇੱਧਰ ਹਜੇ ਜਿਹੜਾ ਲੜਾਈ ਝਗੜਾ ਚੱਲ ਹੀ ਰਿਹਾ ਸੀ ਕਿ ਉਧਰੋਂ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੀ ਜਿਹੜੀ ਐਂਟਰੀ ਹੁੰਦੀ ਹੈ ਤੇ ਉਸ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ ਹੋਰੀ ਜਿਹੜਾ ਨੇ ਹੁਣ ਅੰਦਰ ਬੈਠ ਕੇ ਸਮਰਥਕਾਂ ਦੇ ਨਾਲ ਤੇ Gurjit Aujla ਹੋਰਾਂ ਦੇ ਨਾਲ ਗੱਲ ਕਰ ਰਹੇ ਨੇ।
ਹੂੰ
ਹਾਲਾਂਕਿ Gurjit Aujla ਨੇ ਕਿਹਾ ਵੀ ਕਿ ਇਹ ਜਿਹੜੀ ਇੰਡੀਆ ਹੈ ਸਰਕੂਲਰ ਕੰਟਰੀ ਹੈ ਤੇ ਸਰਕੂਲਰ ਜਿਹੜੇ ਇੱਥੇ ਸਾਡੀ ਪਾਰਟੀ ਹੈ, ਸੋ ਪਹਿਲਾਂ ਮੈਨੂੰ ਮੌਕਾ ਦਿੱਤਾ ਤੇ ਹੁਣ ਜਿਹੜਾ ਹੈ ਇੱਕ ਹਿੰਦੂ ਚਿਹਰੇ ਨੂੰ ਵੀ ਮੌਕਾ ਦੇਣਾ ਚਾਹੀਦਾ ਹੈ, ਕਿਉਂਕਿ ਐਸਸੀ ਕੋਟੇ ਚੋਂ ਆਉਂਦੇ ਨੇ OP Soni ਤੇ ਜਿਹੜਾ ਇੱਕ ਹਿੰਦੂ ਚਿਹਰਾ ਰਹੇ ਨੇ ਵੱਡਾ ਪੰਜਾਬ ਦੇ ਵਿੱਚ ਪੋਲਿਟਿਕਸ ਦੇ ਵਿੱਚ, ਕਿਉਂਕਿ ਤੁਸੀਂ ਜਦੋਂ ਚਰਨਜੀਤ ਸਿੰਘ ਚੰਨੀ ਉਹਨਾਂ ਦਾ ਸਮੇਂ ਆਇਆ ਸੀਗਾ, ਜਦੋਂ ਉਹਨਾਂ ਨੂੰ ਮੁੱਖ ਮੰਤਰੀ ਬਣਾਇਆ ਸੀ, ਤਾਂ ਇੱਕ ਉਪ ਮੁੱਖ ਮੰਤਰੀ OP Soni ਨੂੰ ਵੀ ਲਗਾਇਆ ਗਿਆ ਸੀ, ਉਹਦੇ ਨਾਲ ਸੁਖਜਿੰਦਰ ਰੰਧਾਵਾ ਹੋਰਾਂ ਨੂੰ ਵੀ ਜਿਹੜਾ ਉਪ ਮੁੱਖ ਮੰਤਰੀ ਲਗਾਇਆ ਗਿਆ ਸੀ।
ਹੂੰ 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 ਹੂੰ
ਉਹਦਾ ਕਾਰਨ ਇਹੀ ਸੀ ਕਿ ਇੱਕ ਹਿੰਦੂ ਚਿਹਰਾ ਵੀ ਜਿਹੜਾ ਹੈ ਉਹ ਦਿੱਤਾ ਗਿਆ ਸੀ ਉਪ ਐਜ਼ ਏ ਉਪ ਉਪ ਮੁੱਖ ਮੰਤਰੀ। ਸੋ ਇਸ ਵਾਰੀ ਕਿਆਸਰਾਈਆਂ ਲਾਈਆਂ ਜਾ ਰਹੀਆਂ ਸੀ ਕਿ OP Soni ਹੋਰਾਂ ਨੂੰ ਜਿਹੜਾ ਆ ਉਹ ਅੰਮ੍ਰਿਤਸਰ ਟਿਕਟ ਤੋਂ ਲੜਾਇਆ ਜਾ ਸਕਦਾ ਆ, ਤੇ ਇਸ ਗੱਲ ਦਾ ਜਦੋਂ ਜ਼ਿਕਰ ਚੱਲਿਆ ਤਾਂ ਉਸ ਤੋਂ ਬਾਅਦ Gurjit Aujla ਦੇ ਸਮਰਥਕ ਜਿਹੜਾ ਨੇ ਉਹ ਥੋੜਾ ਨਿਰਾਸ਼ ਹੋਏ ਤੇ ਉਸ ਤੋਂ ਬਾਅਦ ਉਹ ਭੜਕ ਗਏ ਤੇ ਉਹਨਾਂ ਨੇ ਮੀਟਿੰਗ ਦੇ ਵਿੱਚ ਹੀ ਜਿਹੜਾ ਆ Punjab Congress ਦੇ ਖਿਲਾਫ ਨਾਅਰੇਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ ਗਈ ਸੀ।
ਹੂੰ ਹੂੰ ਜੀ, ਬਹੁਤ ਸ਼ੁਕਰੀਆ ਵਿਵੇਕ। ਸੋ ਜਿੱਥੇ ਇੱਕ ਪਾਸੇ ਕਾਂਗਰਸ ਦੇ ਵਿੱਚ ਆਪਸ 'ਚ ਕਿਤੇ ਨਾ ਕਿਤੇ ਅੰਤਰ ਕਲਹ ਜਿਹੜੀ ਆ ਹੋ ਰਹੀ ਹੈ, ਤੇ ਕੱਲ navjot singh sidhu ਦੇ ਵੱਲੋਂ ਵੀ ਇੱਕ ਟਵੀਟ ਕੀਤਾ ਗਿਆ ਸੀ, ਬੜੇ ਸ਼ਾਇਰਾਨਾ ਅੰਦਾਜ਼ ਦੇ ਵਿੱਚ ਉਹਨਾਂ ਨੇ ਆਪਣਿਆਂ ਤੇ ਹੀ ਨਿਸ਼ਾਨਾ ਸਾਧਿਆ ਸੀ, ਤੇ ਅੱਜ ਜਦੋਂ ਅੰਮ੍ਰਿਤਸਰ ਦੇ ਵਿੱਚ ਮੀਟਿੰਗ ਹੋਈ ਹੈ ਤੇ ਤਸਵੀਰਾਂ ਤੁਹਾਡੇ ਸਾਹਮਣੇ ਆ, ਕਿਉਂਕਿ ਜਿੱਥੇ ਗੱਲ ਕਰਦੇ ਆ ਓਮ ਪ੍ਰਕਾਸ਼ ਸੋਨੀ ਦੀ, ਉਹ ਉਪ ਮੁੱਖ ਮੰਤਰੀ ਨੇ, ਜੇਕਰ ਗੱਲ ਕਰ ਸਕਦੇ ਆ ਕਿ ਉਹ ਇੱਕ ਹਿੰਦੂ ਚਿਹਰਾ ਨੇ, ਤੇ ਉਹਨਾਂ ਦੇ ਵੱਲੋਂ ਇਹ ਵੀ ਆਖਿਆ ਗਿਆ ਉਹਨਾਂ ਦੇ ਸਮਰਥਕਾਂ ਦੇ ਵੱਲੋਂ ਕਿ ਹਰ ਵਾਰ ਸਿੱਖ ਚਿਹਰਾ ਹੁੰਦਾ, ਇੱਕ ਵਾਰ ਹਿੰਦੂ ਚਿਹਰੇ ਨੂੰ ਵੀ ਮੌਕਾ ਦਿੱਤਾ ਜਾਣਾ ਚਾਹੀਦਾ। ਤੇ ਇਸੇ ਗੱਲੋਂ ਕਰਕੇ ਦੋਨਾਂ ਦੇ Gurjit Aujla ਤੇ ਓਮ ਪ੍ਰਕਾਸ਼ ਸੋਨੀ ਦੇ ਸਮਰਥਕ ਆਪਸ 'ਚ ਟਕਰਾ ਪੈਂਦੇ ਨੇ, ਆਪਸ 'ਚ ਨਾਅਰੇਬਾਜ਼ੀ ਕਰਨ ਲੱਗ ਜਾਂਦੇ ਨੇ। ਸੋ ਟਕਰਾਅ ਦੀ ਸਥਿਤੀ ਜਿਹੜੀ ਆ ਉਹ ਸਾਹਮਣੇ ਆਉਂਦੀ ਹੈ। ਹੁਣ ਜੇਕਰ ਗੱਲ ਕਰਦੇ ਆ ਕਿ ਇਸ ਬਾਬਤ ਕੀ ਕੁਝ ਆਗੂਆਂ ਦੇ ਵੱਲੋਂ ਕਿਹਾ ਗਿਆ ਹੈ, ਇੰਚਾਰਜ ਦਵਿੰਦਰ ਯਾਦਵ ਦਾ ਕੀ ਕੁਝ ਕਹਿਣਾ, ਆਓ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਲੋਕ ਸਭਾ ਦੀਆਂ ਪੂਰੇ ਪੰਜਾਬ ਭਰ ਦੇ ਵਿੱਚ ਇਸ ਤਰ੍ਹਾਂ ਦੀਆਂ ਮੀਟਿੰਗਸ ਚੱਲ ਰਹੀਆਂ ਔਰ ਅਲੱਗ-ਅਲੱਗ ਤਮਾਮ ਸਾਰੇ ਜਿਹੜੇ ਵਰਕਰ ਸਾਥੀ ਨੇ, ਉਹਨਾਂ ਨੂੰ ਮਿਲਿਆ ਜਾ ਰਿਹਾ ਔਰ ਆਉਣ ਵਾਲੀ ਪਾਰਲੀਮੈਂਟ ਵਿੱਚ ਕਿਸ ਪ੍ਰਕਾਰ ਦੀ ਅਸੀਂ ਰਣਨੀਤੀ ਬਣਾਉਣੀ ਹੈ, ਉਹਦੇ ਤੇ ਤਮਾਮ ਚਰਚਾ ਕਰਦੇ ਹਾਂ। ਔਰ ਚਰਚਾ ਕਰਨ ਤੋਂ ਬਾਅਦ ਸਾਡੇ ਸਥਾਨਕ ਜਿਹੜੇ ਲੀਡਰ ਸਾਹਿਬਾਨ ਨੇ, ਉਹ ਆਪਣੇ ਵਰਕਰ ਸਾਥੀਆਂ ਨੂੰ ਸੰਬੋਧਨ ਕਰਦੇ ਨੇ। ਸੋ ਮੈਨੂੰ ਲੱਗਦਾ ਕਿ ਇਹਦੇ ਨਾਲ ਸਾਰੇ ਅਸੀਂ ਜਿਹੜੇ ਕਾਂਗਰਸ ਦੇ ਵਰਕਰ ਸਾਥੀ ਨੇ, ਜਾਣੀ ਕਿ ਕਮਿਟਡ ਜਿਨ੍ਹਾਂ ਕੋਲੇ ਅਹੁਦੇ ਨੇ, ਉਹਨਾਂ ਨੂੰ ਅਸੀਂ ਮਜ਼ਬੂਤੀ ਦੇ ਨਾਲ ਦੋ ਹਜ਼ਾਰ ਚੌਵੀ ਦੇ ਵਾਸਤੇ ਲਾਮਬੰਦ ਕਰਨ ਦਾ ਜਿਹੜਾ ਯਤਨ ਹੋ ਰਿਹਾ।
ਵੜਿੰਗ ਸਾਹਿਬ, ਇਸ ਦੇ ਨਾਲ navjot singh sidhu ਨਹੀਂ ਖਾਸ ਨਜ਼ਰ ਆ ਰਿਹਾ ਅੱਜ ਦੀ ਮੀਟਿੰਗ, ਸਿੱਧੂ ਸਾਹਿਬ ਨਹੀਂ ਨਜ਼ਰ ਆ ਰਹੇ ਜੀ। ਅਨੁਸ਼ਾਸਨ ਸਰ, ਅਨੁਸ਼ਾਸਨ ਭੰਗ ਕਿਤੇ ਕਿਤੇ ਹੋ ਰਿਹਾ।
ਦੇਖੋ, ਮੇਰੀ ਗੱਲ ਸੁਣੋ, ਆਪਣੇ ਕੋਲੇ ਕੋਈ ਗੱਲ ਨਾ ਰੋਜ਼ਾਨਾ ਇੱਕ ਹੀ ਗੱਲ ਨਹੀਂ ਹੁੰਦੀ ਵੀ ਫਲਾਨਾ ਨਹੀਂ ਨਜ਼ਰ ਆ ਰਿਹਾ, ਫਲਾਨਾ ਨਹੀਂ ਨਜ਼ਰ ਆ ਰਿਹਾ। ਜ਼ਰੂਰੀ ਜ਼ਰੂਰੀ ਨਹੀਂ ਹੈ ਕਿ ਕਾਂਗਰਸ ਪਾਰਟੀ 'ਚ ਹਰ ਵਿਅਕਤੀ ਕੈਮਰੇ ਤੇ ਨਜ਼ਰ ਆਵੇ।
ਸਟੇਟ ਹੈ ਸਾਡੇ ਔਰ ਸਾਡੇ ਬਲੋਕਾਂ ਦੇ ਪ੍ਰਧਾਨ, ਸਾਡੇ ਜਿਹੜੇ ਮੰਡਲਾਂ ਦੇ ਪ੍ਰਧਾਨ ਹੈ, ਉਹਨਾਂ ਦੀ ਅੱਜ ਮੀਟਿੰਗ ਹੈ। ਔਰ ਸਾਡੇ ਪ੍ਰਭਾਰੀ ਦਵਿੰਦਰ ਯਾਦਵ ਜੀ, raja warring ਜੀ, ਉਹ ਔਰ ਸੀਐਲਪੀ ਦੇ ਲੀਡਰ partap bajwa ਜੀ, ਉਹ ਅੱਜ ਇੱਥੇ ਆ ਰਹੇ ਆ ਔਰ ਉਹਨਾਂ ਦੀ ਉਹ ਮੀਟਿੰਗ ਹੈ। ਔਰ ਕਿਉਂਕਿ ਇਹ ਜਿਹੜੀ ਮੀਟਿੰਗ ਹੈ, ਇਹ ਪਰਸਨਲੀ ਫੀਡਬੈਕ ਲੈਣ ਵਾਸਤੇ, ਜਿਹੜਾ ਵਰਕਰ ਹੈ ਉਹਨਾਂ ਦੇ ਕੋਲੋਂ ਫੀਡਬੈਕ ਲੈਣ ਵਾਸਤੇ ਉਹਨਾਂ ਨੇ ਮੀਟਿੰਗ ਬੁਲਾਈ ਹੈ। ਸ਼ਾਇਦ ਇਸ ਗੱਲ ਵਾਸਤੇ ਮੇਰੇ ਮਿੱਤਰ ਜਿਹੜੇ ਤੁਸੀਂ ਸਾਰੇ ਸਾਥੀ ਹੋ, ਉਹ ਤੁਹਾਨੂੰ ਇਸ ਗੱਲ ਦਾ ਆਬਜੈਕਸ਼ਨ ਹੈ ਕਿ ਤੁਹਾਨੂੰ ਉਹਨਾਂ ਨੇ ਅਲਾਓ ਨਹੀਂ ਕਰਦੇ ਪਏ, ਲੇਕਿਨ ਇਹ ਹੈ ਕਿ ਤੁਹਾਨੂੰ ਪ੍ਰੋਪਰ ਇਹਨਾਂ ਨਾਲ ਇੰਟਰੈਕਸ਼ਨ ਕਰਨ ਦਾ ਮੌਕਾ ਜ਼ਰੂਰ ਮਿਲੇਗਾ। ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਫਿਲਹਾਲ ਕਿਉਂਕਿ ਅਜੇ ਪਰਸਨਲ ਪਾਰਟੀ ਦੇ ਕਨਫੀਡੈਂਸ਼ੀਅਲ ਮੀਟਿੰਗ ਹੈਗੀ ਹੈ, ਇਸ ਲਈ ਮੈਂ ਤੁਹਾਨੂੰ ਬੇਨਤੀ ਕਰਾਂਗਾ ਸਾਰੇ ਸਾਥੀਆਂ ਨੂੰ ਕਿ ਥੋੜ੍ਹੀ ਜਿਹੀ ਪੇਸ਼ੈਂਸ ਰੱਖੋ ਔਰ ਤੁਹਾਨੂੰ ਬਿਲਕੁਲ ਪ੍ਰੋਪਰ ਇੱਜ਼ਤ ਮਾਨ ਸਨਮਾਨ ਦੇ ਨਾਲ ਮੌਕਾ ਮਿਲੇਗਾ।
ਡਾਕਟਰ ਸਾਹਿਬ, ਜਿਹੜੇ ਲੱਗਦਾ ਕਿ ਜਿਹੜੇ ਰੁੱਸੇ ਹੋਏ ਉਹਨਾਂ ਨੂੰ ਮਨਾਇਆ ਜਾਵੇਗਾ?
ਦੂਸਰੇ ਲੀਡਰ ਵੀ ਇੱਥੇ ਪਹੁੰਚਣਗੇ ਜੀ, ਜਿਹੜੇ ਰੁੱਸੇ ਹੋਏ ਲੀਡਰ ਨੇ ਕਾਂਗਰਸ ਤੋਂ।
ਬਈ ਸਾਰੇ ਰੁੱਸਿਆਂ ਨੂੰ ਮਨਾਇਆ ਜਾਏਗਾ, ਇਸ ਗੱਲ 'ਚ ਕੋਈ ਸ਼ੱਕ ਹੈ ਹੀ ਨਹੀਂ ਕਿ ਰੁੱਸਿਆਂ ਨੂੰ ਵੀ ਮਨਾਇਆ ਜਾਏਗਾ ਔਰ ਜਿਹੜੇ ਮੰਨੇ ਹੋਏ ਆ ਉਹਨੂੰ ਤਗੜਿਆਂ ਕਰਕੇ ਵੀ ਚਲਾਇਆ ਜਾਏਗਾ।
ਹੂੰ
ਇਹ ਸਾਰਾ ਕੁਝ ਚੱਲੇਗਾ।
ਡਾਕਟਰ ਸਾਹਿਬ, ਜਿਹੜੇ ਨਿੱਜੀ ਵਿਚਾਰ ਦਿੰਦੇ ਆ ਉਹਨਾਂ ਦਾ ਫਿਰ ਕੀ ਕੀਤਾ ਜਾਵੇ?
ਕੋਈ ਗੱਲ ਨਹੀਂ ਨਾ, ਉਹ ਨਿੱਜੀ ਵਿਚਾਰਾਂ ਤੇ ਵੀ ਵਿਚਾਰ ਹੋ ਰਿਹਾ ਹੈ।
ਪਰ ਸਿੱਧੂ ਸਾਹਿਬ ਵੱਖਰੇ ਵੱਖਰੇ ਰੈਲੀਆਂ ਕਰ ਰਹੇ ਨੇ, ਉਹਨਾਂ ਬਾਰੇ ਕੀ ਕਹੋ?
ਅਨੁਸ਼ਾਸਨ।
ਮੈਂ ਤੁਹਾਨੂੰ ਇਹ ਗੱਲ ਕਹੀ ਹੈ ਕਿ ਹਰ ਗੱਲ ਤੇ ਕਾਂਗਰਸ ਹਾਈਕਮਾਨ ਦੀ ਨਿਗਾਹ ਹੈ, ਹਰ ਚੀਜ਼ ਨੂੰ ਕਾਂਗਰਸ ਹਾਈਕਮਾਨ ਦੇਖ ਰਹੀ ਹੈ। ਜਦੋਂ ਕਾਂਗਰਸ ਹਾਈਕਮਾਨ ਦੇਖ ਰਹੀ ਹੈ ਤੇ ਮੈਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਹੈ ਕਿ ਸਾਨੂੰ ਵੇਟ ਕਰਨੀ ਚਾਹੀਦੀ ਹੈ ਥੋੜ੍ਹੀ ਜਿਹੀ, ਔਰ ਤੁਸੀਂ ਦੇਖੋਗੇ ਕਿ ਇਹ ਸਾਰਾ ਕੁਝ ਠੀਕ ਹੋ ਜਾਏਗਾ।
ਤੁਹਾਨੂੰ ਲੱਗਦਾ ਪ੍ਰੋਹਿਤ ਨੇ ਚਿੰਤਾ ਜਤਾਈ ਹੈ ਵੇਰਕਾ ਸਾਹਿਬ, ਪੰਜਾਬ ਗਵਰਨਰ ਚਿੰਤਾ ਜਤਾਈ ਹੈ ਕਿ ਨਸ਼ਾ ਬਹੁਤ ਜ਼ਿਆਦਾ ਵੱਧ ਗਿਆ, ਮੈਂ ਆਪ ਆ ਕੇ ਸਰਹੱਦੀ ਇਲਾਕਾ ਦਾ ਦੌਰਾ ਕਰਦਾ ਜੀ।
ਡਾਕਟਰ ਸਾਹਿਬ, ਲੱਗਦਾ ਕਿ ਜੇ ਬਿਆਨਬਾਜ਼ੀਆਂ ਇਦਾਂ ਹੀ ਹੋਣਗੀਆਂ ਤਾਂ ਪਾਰਟੀ ਕਮਜ਼ੋਰ ਹੋਵੇਗੀ?
ਬਈ ਭਗਵੰਤ ਮਾਨ ਜੀ ਉਹਨਾਂ ਦੇ ਕੋਲ ਗਏ ਸੀ, ਉਹਨਾਂ ਦੇ ਗੋਡੀ ਹੱਥ ਵੀ ਲਾਇਆ ਤੇ ਉਹਨਾਂ ਨੇ ਜੱਫੀ ਵੀ ਪਾਈ। ਉਸ ਵਕਤ ਮੈਨੂੰ ਲੱਗਦਾ ਸੀ ਕਿ ਭਗਵੰਤ ਮਾਨ ਨੂੰ ਕਮਰੇ 'ਚ ਬ- ਬੁਲਾ ਕੇ ਤੇ ਉਹਨਾਂ ਨੂੰ ਸਮਝਾਉਣਾ ਚਾਹੀਦਾ ਹੈ। ਤੇ ਭਗਵੰਤ ਮਾਨ ਜੀ ਬਜਾਏ ਪੰਜਾਬ ਦੇ ਵਿੱਚ ਸੀਰੀਅਸ ਹੋਣ ਦੀ ਬਜਾਏ ਮੈਂ ਦੇਖ ਰਿਹਾ ਕਿ ਭਗਵੰਤ ਮਾਨ ਉੱਥੇ ਕਦੀ ਮਿਰਜ਼ਾ ਗਾ ਰਹੇ ਆ, ਕਦੀ ਸੱਸੂ ਪੁੰਨੂ ਗਾ ਰਹੇ ਆ ਔਰ ਹੇਕਾਂ ਲਾ ਰਹੇ ਆ, ਲੇਕਿਨ ਮੈਂ ਸਮਝਦਾ ਕਿ ਉਹ ਸੀਰੀਅਸ ਨਹੀਂ ਹੈ।
जो आम आदमी पार्टी के रिप्रेजेंटेटिव हैं वो केजरीवाल जी हैं।
ਬੇਟਾ ਹੁਣ ਛੱਡ ਦਿਓ, ਜਾਣ ਦੇ, ਮੀਟਿੰਗ ਹੈ।
यदि केजरीवाल जी कोई बयान देते हैं तो वो इंडिया ब्लॉक के लिए महत्वपूर्ण होगा, लेकिन मान साहब क्या सोचते हैं, मान साहब क्या कहना चाहते हैं, उससे हमें कोई मतलब नहीं है। मीटिंग का एजेंडा क्लियर है। जैसा कि आपको मालूम है, मैं जब से इंचार्ज पंजाब बना हूँ तब से मेरी ये कोशिश है कि हमारे जो कार्यकर्ता हैं, हमारे लीडर्स हैं, हम उनसे मिल सकें, उनसे बात कर सकें, उनसे चर्चा कर सकें, क्या क्या समस्याएं वो देखते हैं, क्या क्या हमारे जो चैलेंजेस हैं वो हमारे सामने क्या है, और उसमें जो हमारे कार्यकर्ता हैं, चाहे वो बूथ के लेवल का है, चाहे वो हमारे मंडल के लेवल का है, उन सभी के हम सुझाव ले रहे हैं इस दौरान। तो बहुत अच्छे सुझाव मुझे पिछली जो मीटिंग छः हमने अभी तक पार्लियामेंट में की हैं, बहुत अच्छे सुझाव आए हैं और मुझे लगता है कि हमारी जो यहाँ पर ऑर्गेनाइजेशन है वो बहुत मजबूती के साथ अपना काम कर रही है।
कई रुसे हुए नजर आ रहे हैं, उनको लेकर भी सवाल खड़े हो रहे हैं।
नहीं नहीं, raja warring जी अभी आ रहे हैं, दो दिन जरूर उनको तबीयत खराब होने की वजह से वो नहीं पहुंच पाए थे, लेकिन raja warring जी हैं या बाजवा जी हैं या हमारे जितने भी सीनियर लीडर्स हैं।
एमपी के एमपी का जो उम्मीदवार होगा उसके लिए भी चर्चा होगी इस पे?
अभी नहीं, ये ये सिर्फ हमारा हमारे संगठन को कैसे मजबूत किया जा सकता है, संगठन क्या क्या चैलेंजेस देखता है, उस बारे में चर्चा रहेगी।
आप सिद्धू भी नहीं पहुंच रहे मीटिंग में, navjot sidhu भी नहीं है अमृतसर से है वो।
हाँ, निश्चित है, चाहे कोई भी हो उसके खिलाफ।
ਸਤਿ ਸ਼੍ਰੀ ਅਕਾਲ, Sky News Punjab ਤੇ ਬਹੁਤ-ਬਹੁਤ ਸਵਾਗਤ ਹੈ। ਇਸ ਵੇਲੇ ਦੀ ਖਬਰ ਜੁੜੀ ਹੋਈ ਹੈ ਕਾਂਗਰਸ ਦੇ ਨਾਲ। ਜੀ ਹਾਂ, ਅੰਮ੍ਰਿਤਸਰ ਦੇ ਵਿੱਚ ਕਾਂਗਰਸ ਮੀਟਿੰਗ ਕਰ ਰਹੀ ਸੀ, ਦਵਿੰਦਰ ਯਾਦਵ ਦੀ ਅਗਵਾਈ ਦੇ ਵਿੱਚ ਮੀਟਿੰਗ ਹੋ ਰਹੀ ਸੀ। ਲੋਕ ਸਭਾ ਚੋਣਾਂ ਨੂੰ ਲੈ ਕੇ ਮੰਥਨ ਕੀਤਾ ਜਾ ਰਿਹਾ ਸੀਗਾ ਕਿ ਕਿਹੜਾ ਇਸ ਵਾਰ ਉਮੀਦਵਾਰ ਹੋਵੇਗਾ। ਇਸੇ ਵਿਚਾਲੇ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਕਾਂਗਰਸ ਦੇ ਵਰਕਰ ਤੇ ਸਮਰਥਕ ਆਪਸ 'ਚ ਹੀ ਭਿੜਦੇ ਦਿਖਾਈ ਦੇ ਰਹੇ ਨੇ। ਜੀ ਹਾਂ, ਤਸਵੀਰਾਂ ਵੀ ਥੋੜੀ ਦੇਰ ਤੱਕ ਤੁਹਾਡੇ ਨਾਲ ਸਕਰੀਨ ਤੇ ਸ਼ੇਅਰ ਕਰਾਂਗੇ, ਪਰ ਦੱਸ ਦਿੰਨੇ ਆ ਕਿ ਓਮ ਪ੍ਰਕਾਸ਼ ਸੋਨੀ ਤੇ Gurjit Aujla ਦੇ ਸਮਰਥਕ ਆਪਸ 'ਚ ਭਿੜੇ ਦਿਖਾਈ ਦਿੱਤੇ ਨੇ। ਜੀ ਹਾਂ, ਇਹ ਸਭ ਜਿਹੜੀ ਤਸਵੀਰਾਂ ਤੁਹਾਡੇ ਨਾਲ ਹੁਣ ਸ਼ੇਅਰ ਕਰ ਰਿਹਾ ਸਕਰੀਨ ਤੇ, ਜਿੱਥੇ ਇੱਕ ਪਾਸੇ ਕਾਂਗਰਸ ਦੀ ਆਪਣੀ ਅੰਦਰੂਨੀ ਕਲ੍ਹਾ ਨਹੀਂ ਖਤਮ ਹੋ ਰਹੀ ਤੇ ਹੁਣ ਇਹ ਜਿਹੜੀ ਲੜਾਈ ਹੈ ਜਾਂ ਜਿਹੜੀ ਆਪਸੀ ਕਲ੍ਹਾ ਵਾ ਉਹ ਸਟੇਜਾਂ ਤੱਕ ਵੀ ਪਹੁੰਚਦੀ ਹੋਈ ਦਿਖਾਈ ਦਿੱਤੀ ਹੈ। ਜੀ ਹਾਂ, ਬਾਬਤ ਇਸ ਬਾਬਤ ਪੂਰੀ ਜਾਣਕਾਰੀ ਦੇ ਲਈ ਮੇਰੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ ਮੇਰੇ ਸਹਿਯੋਗੀ ਵਿਵੇਕ ਕੁਮਾਰ। ਸੋ ਵਿਵੇਕ, ਅੰਮ੍ਰਿਤਸਰ ਦੇ ਵਿੱਚ ਕਾਂਗਰਸ ਇੱਕ ਮੀਟਿੰਗ ਕਰ ਰਹੀ ਸੀ, ਉਸ ਦੌਰਾਨ ਕਾਫੀ ਹੰਗਾਮਾ ਦੇਖਣ ਨੂੰ ਮਿਲ ਰਿਹਾ, ਕੀ ਹੈ ਕੁਝ ਲੇਟੈਸਟ ਅਪਡੇਟ?
ਜੀ ਜੰਨਤ, ਅੱਜ ਕਾਂਗਰਸ ਦੀ ਇੱਕ ਅਹਿਮ ਮੀਟਿੰਗ ਅੰਮ੍ਰਿਤਸਰ ਦੇ ਵਿੱਚ ਹੋਣ ਜਾ ਰਹੀ ਸੀ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਕਾਂਗਰਸੀ ਵਰਕਰਾਂ ਦੇ ਨਾਲ ਮੀਟਿੰਗ ਕੀਤੀ ਜਾਣੀ ਸੀ। ਸੋ ਉੱਥੇ ਮੌਜੂਦਾ ਜਿਹੜੇ ਸਾਂਸਦ ਨੇ Gurjit Aujla, ਉਹ ਵੀ ਸਟੇਜ ਦੇ ਉੱਤੇ ਮੌਜੂਦ ਸੀ ਤੇ ਇਸ ਦੇ ਨਾਲ ਹੀ ਰਾਜਕੁਮਾਰ ਵੇਰਕਾ ਤੇ Punjab Congress ਦੇ ਇੰਚਾਰਜ ਦਵਿੰਦਰ ਯਾਦਵ, ਇਹ ਸਾਰੇ ਵੱਡੇ ਆਗੂ ਜਿਹੜਾ ਉੱਥੇ ਮੌਜੂਦ ਸੀ।
ਹੂੰ
ਤੇ ਉਸ ਤੋਂ ਬਾਅਦ ਕਿਹਾ ਗਿਆ ਸੀਗਾ ਕਿ raja warring ਜਿਹੜਾ ਨੇ ਉਹ ਅੱਜ ਦੀ ਮੀਟਿੰਗ ਦੇ ਵਿੱਚ ਸ਼ਾਮਿਲ ਨਹੀਂ ਹੋ ਸਕਦੇ ਪੰਜਾਬ ਪ੍ਰਧਾਨ, ਕਿਉਂਕਿ ਉਹ ਤਬੀਅਤ ਠੀਕ ਕਰਕੇ ਜਿਹੜਾ ਨਾ ਹੋਣ ਕਰਕੇ ਅੱਜ ਇਸ ਮੀਟਿੰਗ 'ਤੇ ਸ਼ਾਮਿਲ ਨਹੀਂ ਹੋ ਸਕਦੇ।
ਹੂੰ
ਤਾਂ ਉਸ ਤੋਂ ਬਾਅਦ ਜਦੋਂ ਨਾਮਾਂ ਦੀ ਚਰਚਾ ਹੋਈ ਲੋਕ ਸਭਾ ਉਮੀਦਵਾਰ ਦੇ ਲਈ, ਤਾਂ ਨਾਮ ਜਿਹੜਾ ਆਇਆ ਸਾਹਮਣੇ ਉਹ ਨਿਕਲ ਕੇ ਆਇਆ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਦਾ, ਕਿ ਓਮ ਪ੍ਰਕਾਸ਼ ਸੋਨੀ ਨੂੰ ਵੀ ਜਿਹੜਾ ਇੱਥੋਂ ਚੋਣ ਲੜਾਈ ਜਾ ਸਕਦੀ ਹੈ।
ਹੂੰ ਹੂੰ
ਜਿਸ ਤੋਂ ਬਾਅਦ Gurjit Aujla ਦੇ ਸਮਰਥਕ ਥੋੜਾ ਨਾਰਾਜ਼ ਹੋ ਗਏ ਤੇ ਉਹਨਾਂ ਦੇ ਵੱਲੋਂ ਜਿਹੜਾ ਨਾਅਰੇਬਾਜ਼ੀ ਕਰਨੀ ਉਹ ਸ਼ੁਰੂ ਕਰ ਦਿੱਤੀ ਗਈ ਤੇ ਇਸ ਤੋਂ ਬਾਅਦ ਇੱਕ ਟਕਰਾਅ ਦੀ ਸਥਿਤੀ ਜਿਹੜੀ ਆ ਉਹ ਹੁੰਦੀ ਦਿਖਾਈ ਦਿੱਤੀ, ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੇ ਮੌਕੇ ਤੇ ਪਹੁੰਚ ਕੇ ਪੂਰੀ ਸਥਿਤੀ ਨੂੰ ਸੰਭਾਲਦੇ ਹੋਏ ਜਿਹੜੀ ਮੀਟਿੰਗ ਹੈ ਤੇ ਉਹ ਰੱਦ ਕਰਵਾਈ ਤੇ ਇਸ ਤੋਂ ਬਾਅਦ ਜਿਹੜੇ ਆਗੂ ਨੇ ਉਹਨਾਂ ਨੂੰ ਮੀਟਿੰਗ ਦੇ ਵਿੱਚੋਂ ਬਾਹਰ ਕੱਢਣਾ ਸ਼ੁਰੂ ਕੀਤਾ।
ਹੂੰ
ਸਭ ਤੋਂ ਪਹਿਲਾਂ ਦਵਿੰਦਰ ਯਾਦਵ ਹੋਰਾਂ ਨੂੰ ਜਿਹੜਾ ਮੀਟਿੰਗ ਚੋਂ ਬਾਹਰ ਲਿਆਂਦਾ ਗਿਆ, ਉਹਨਾਂ ਨੂੰ ਗੱਡੀ 'ਚ ਬਿਠਾ ਕੇ ਭੇਜ ਦਿੱਤਾ ਗਿਆ।
ਹੂੰ
ਸੋ ਇੱਧਰ ਹਜੇ ਜਿਹੜਾ ਲੜਾਈ ਝਗੜਾ ਚੱਲ ਹੀ ਰਿਹਾ ਸੀ ਕਿ ਉਧਰੋਂ partap bajwa ਹੋਰਾਂ ਦੀ ਜਿਹੜੀ ਐਂਟਰੀ ਹੁੰਦੀ ਹੈ ਤੇ ਉਸ ਤੋਂ ਬਾਅਦ partap bajwa ਹੋਰੀ ਜਿਹੜਾ ਨੇ ਹੁਣ ਅੰਦਰ ਬੈਠ ਕੇ ਸਮਰਥਕਾਂ ਦੇ ਨਾਲ ਤੇ Gurjit Aujla ਹੋਰਾਂ ਦੇ ਨਾਲ ਗੱਲ ਕਰ ਰਹੇ ਨੇ।
ਹੂੰ
ਹਾਲਾਂਕਿ Gurjit Aujla ਨੇ ਕਿਹਾ ਵੀ ਕਿ ਇਹ ਜਿਹੜੀ ਇੰਡੀਆ ਹੈ ਸਰਕੂਲਰ ਕੰਟਰੀ ਹੈ ਤੇ ਸਰਕੂਲਰ ਜਿਹੜੇ ਇੱਥੇ ਸਾਡੀ ਪਾਰਟੀ ਹੈ, ਸੋ ਪਹਿਲਾਂ ਮੈਨੂੰ ਮੌਕਾ ਦਿੱਤਾ ਤੇ ਹੁਣ ਜਿਹੜਾ ਹੈ ਇੱਕ ਹਿੰਦੂ ਚਿਹਰੇ ਨੂੰ ਵੀ ਮੌਕਾ ਦੇਣਾ ਚਾਹੀਦਾ ਹੈ, ਕਿਉਂਕਿ ਐਸਸੀ ਕੋਟੇ ਚੋਂ ਆਉਂਦੇ ਨੇ OP Soni ਤੇ ਜਿਹੜਾ ਇੱਕ ਹਿੰਦੂ ਚਿਹਰਾ ਰਹੇ ਨੇ ਵੱਡਾ ਪੰਜਾਬ ਦੇ ਵਿੱਚ ਪੋਲਿਟਿਕਸ ਦੇ ਵਿੱਚ, ਕਿਉਂਕਿ ਤੁਸੀਂ ਜਦੋਂ ਚਰਨਜੀਤ ਸਿੰਘ ਚੰਨੀ ਉਹਨਾਂ ਦਾ ਸਮੇਂ ਆਇਆ ਸੀਗਾ, ਜਦੋਂ ਉਹਨਾਂ ਨੂੰ ਮੁੱਖ ਮੰਤਰੀ ਬਣਾਇਆ ਸੀ, ਤਾਂ ਇੱਕ ਉਪ ਮੁੱਖ ਮੰਤਰੀ OP Soni ਨੂੰ ਵੀ ਲਗਾਇਆ ਗਿਆ ਸੀ, ਇਹਦੇ ਨਾਲ ਸੁਖਜਿੰਦਰ ਰੰਧਾਵਾ ਹੋਰਾਂ ਨੂੰ ਵੀ ਜਿਹੜਾ ਉਪ ਮੁੱਖ ਮੰਤਰੀ ਲਗਾਇਆ ਗਿਆ ਸੀ।
ਹੂੰ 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 ਹੂੰ
ਉਹਦਾ ਕਾਰਨ ਇਹੀ ਸੀ ਕਿ ਇੱਕ ਹਿੰਦੂ ਚਿਹਰਾ ਵੀ ਜਿਹੜਾ ਹੈ ਉਹ ਦਿੱਤਾ ਗਿਆ ਸੀ ਉਪ ਐਜ਼ ਏ ਉਪ ਮੁੱਖ ਮੰਤਰੀ। ਸੋ ਇਸ ਵਾਰੀ ਕਿਆਸਰਾਈਆਂ ਲਾਈਆਂ ਜਾ ਰਹੀਆਂ ਸੀ ਕਿ OP Soni ਹੋਰਾਂ ਨੂੰ ਜਿਹੜਾ ਆ ਉਹ ਅੰਮ੍ਰਿਤਸਰ ਟਿਕਟ ਤੋਂ ਲੜਾਇਆ ਜਾ ਸਕਦਾ ਆ।
ਹੂੰ
ਤੇ ਇਸ ਗੱਲ ਦਾ ਜਦੋਂ ਜ਼ਿਕਰ ਚੱਲਿਆ ਤਾਂ ਉਸ ਤੋਂ ਬਾਅਦ Gurjit Aujla ਦੇ ਸਮਰਥਕ ਜਿਹੜਾ ਨੇ ਉਹ ਥੋੜਾ ਨਿਰਾਸ਼ ਹੋਏ ਤੇ ਉਸ ਤੋਂ ਬਾਅਦ ਉਹ ਭੜਕ ਗਏ ਤੇ ਉਹਨਾਂ ਨੇ ਮੀਟਿੰਗ ਦੇ ਵਿੱਚ ਹੀ ਜਿਹੜਾ ਆ Punjab Congress ਦੇ ਖਿਲਾਫ ਨਾਅਰੇਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ ਗਈ ਸੀ।
ਹੂੰ ਜੀ, ਬਹੁਤ ਸ਼ੁਕਰੀਆ ਵਿਵੇਕ। ਸੋ ਜਿੱਥੇ ਇੱਕ ਪਾਸੇ ਕਾਂਗਰਸ ਦੇ ਵਿੱਚ ਆਪਸ 'ਚ ਕਿਤੇ ਨਾ ਕਿਤੇ ਅੰਤਰ ਕਲਹ ਜਿਹੜੀ ਆ ਹੋ ਰਹੀ ਹੈ, ਤੇ ਕੱਲ navjot singh sidhu ਦੇ ਵੱਲੋਂ ਵੀ ਇੱਕ ਟਵੀਟ ਕੀਤਾ ਗਿਆ ਸੀ, ਬੜੇ ਸ਼ਾਇਰਾਨਾ ਅੰਦਾਜ਼ ਦੇ ਵਿੱਚ ਉਹਨਾਂ ਨੇ ਆਪਣਿਆਂ ਤੇ ਹੀ ਨਿਸ਼ਾਨਾ ਸਾਧਿਆ ਸੀ। ਤੇ ਅੱਜ ਜਦੋਂ ਅੰਮ੍ਰਿਤਸਰ ਦੇ ਵਿੱਚ ਮੀਟਿੰਗ ਹੋਈ ਹੈ ਤੇ ਤਸਵੀਰਾਂ ਤੁਹਾਡੇ ਸਾਹਮਣੇ ਆ, ਕਿਉਂਕਿ ਜਿੱਥੇ ਗੱਲ ਕਰਦੇ ਆ ਓਮ ਪ੍ਰਕਾਸ਼ ਸੋਨੀ ਦੀ, ਉਹ ਉਪ ਮੁੱਖ ਮੰਤਰੀ ਨੇ, ਜੇਕਰ ਗੱਲ ਕਰ ਸਕਦੇ ਆ ਕਿ ਉਹ ਇੱਕ ਹਿੰਦੂ ਚਿਹਰਾ ਨੇ, ਤੇ ਉਹਨਾਂ ਦੇ ਵੱਲੋਂ ਇਹ ਵੀ ਆਖਿਆ ਗਿਆ ਉਹਨਾਂ ਦੇ ਸਮਰਥਕਾਂ ਦੇ ਵੱਲੋਂ ਕਿ ਹਰ ਵਾਰ ਸਿੱਖ ਚਿਹਰਾ ਹੁੰਦਾ, ਇੱਕ ਵਾਰ ਹਿੰਦੂ ਚਿਹਰੇ ਨੂੰ ਵੀ ਮੌਕਾ ਦਿੱਤਾ ਜਾਣਾ ਚਾਹੀਦਾ। ਤੇ ਇਸੇ ਗੱਲੋਂ ਕਰਕੇ ਦੋਨਾਂ ਦੇ, Gurjit Aujla ਤੇ ਓਮ ਪ੍ਰਕਾਸ਼ ਸੋਨੀ ਦੇ ਸਮਰਥਕ ਆਪਸ 'ਚ ਟਕਰਾ ਪੈਂਦੇ ਨੇ, ਆਪਸ 'ਚ ਨਾਅਰੇਬਾਜ਼ੀ ਕਰਨ ਲੱਗ ਜਾਂਦੇ ਨੇ। ਸੋ ਟਕਰਾਅ ਦੀ ਸਥਿਤੀ ਜਿਹੜੀ ਆ ਉਹ ਸਾਹਮਣੇ ਆਉਂਦੀ ਹੈ। ਹੁਣ ਜੇਕਰ ਗੱਲ ਕਰਦੇ ਆ ਕਿ ਇਸ ਬਾਬਤ ਕੀ ਕੁਝ ਆਗੂਆਂ ਦੇ ਵੱਲੋਂ ਕਿਹਾ ਗਿਆ ਹੈ, ਇੰਚਾਰਜ ਦਵਿੰਦਰ ਯਾਦਵ ਦਾ ਕੀ ਕੁਝ ਕਹਿਣਾ, ਆਓ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਲੋਕ ਸਭਾ ਦੀਆਂ ਪੂਰੇ ਪੰਜਾਬ ਭਰ ਦੇ ਵਿੱਚ ਇਸ ਤਰ੍ਹਾਂ ਦੀਆਂ ਮੀਟਿੰਗਸ ਚੱਲ ਰਹੀਆਂ ਔਰ ਅਲੱਗ-ਅਲੱਗ ਤਮਾਮ ਸਾਰੇ ਜਿਹੜੇ ਵਰਕਰ ਸਾਥੀ ਨੇ, ਉਹਨਾਂ ਨੂੰ ਮਿਲਿਆ ਜਾ ਰਿਹਾ ਔਰ ਆਉਣ ਵਾਲੀ ਪਾਰਲੀਮੈਂਟ ਵਿੱਚ ਕਿਸ ਪ੍ਰਕਾਰ ਦੀ ਅਸੀਂ ਰਣਨੀਤੀ ਬਣਾਉਣੀ ਹੈ, ਉਹਦੇ ਤੇ ਤਮਾਮ ਚਰਚਾ ਕਰਦੇ ਹਾਂ। ਔਰ ਚਰਚਾ ਕਰਨ ਤੋਂ ਬਾਅਦ ਸਾਡੇ ਸਥਾਨਕ ਜਿਹੜੇ ਲੀਡਰ ਸਾਹਿਬਾਨ ਨੇ, ਉਹ ਆਪਣੇ ਵਰਕਰ ਸਾਥੀਆਂ ਨੂੰ ਸੰਬੋਧਨ ਕਰ ਰਹੇ ਨੇ। ਸੋ ਮੈਨੂੰ ਲੱਗਦਾ ਕਿ ਇਹਦੇ ਨਾਲ ਸਾਰੇ ਅਸੀਂ ਜਿਹੜੇ ਕਾਂਗਰਸ ਦੇ ਵਰਕਰ ਸਾਥੀ ਨੇ, ਜਾਣੀ ਕਿ ਕਮਿਟਡ, ਜਿਨ੍ਹਾਂ ਕੋਲੇ ਅਹੁਦੇ ਨੇ।